ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਸੱਜ ਵਿਆਹੀ ਕੁੜੀ ਵਕੀਲ ਦਾ ਇੰਤਜ਼ਾਰ ਕਰ ਰਹੀ ਸੀ। ਵਕੀਲ ਦੇ ਆਉਂਦੇ ਹੀ ਉਹ ਹੱਥ ਜੋੜ ਕੇ ਖੜ੍ਹੀ ਹੋ ਗਈ ਅਤੇ ਮਿਠਾਈ ਵਾਲਾ ਡੱਬਾ ਅੱਗੇ ਕਰਦੀ ਹੋਈ ਕਹਿੰਦੀ, ਸਰ, ਮੈਂ ਤੁਹਾਡਾ ਧੰਨਵਾਦ ਕਰਨ ਲਈ ਆਈ ਹਾਂ। ਵਕੀਲ ਲਖਨਪਾਲ ਹੈਰਾਨੀ ਨਾਲ ਵੇਖਦਾ ਕਹਿਣ ਲੱਗਾ, ਧੰਨਵਾਦ ਕਿਸ ਗੱਲ ਦਾ? ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ। ਸਿਮਰਨ ਕਹਿਣ ਲੱਗੀ, ਸਰ, ਤੁਹਾਨੂੰ ਯਾਦ ਨਹੀਂ, ਮੈਂ ਆਈ ਸੀ ਪਹਿਲਾਂ ਇੱਕ ਵਾਰ ਤੁਹਾਡੇ ਕੋਲ ਕੋਰਟ ਮੈਰਿਜ ਕਰਵਾਉਣ ਲਈ। ਵਕੀਲ ਕੁਝ ਸੋਚਣ ਲੱਗਾ। ਉਸ ਨੂੰ ਇੱਕ ਪੁਰਾਣੀ ਘਟਨਾ ਯਾਦ ਆਉਣ ਲੱਗੀ। ਇੱਕ ਦਿਨ ਇੱਕ ਅੱਲ੍ਹੜ ਜਿਹੀ ਉਮਰ ਦੀ ਮੁਟਿਆਰ ਇੱਕ ਇਕਹਿਰੇ ਜਿਹੇ ਸਰੀਰ ਵਾਲੇ ਲੜਕੇ ਨਾਲ ਉਸਦੇ ਚੈਂਬਰ ਵਿੱਚ ਆਈ ਸੀ। ਉਹਨਾਂ ਦੇ ਚਿਹਰੇ ਤੇ ਫਿਕਰ ਤੇ ਡਰ ਸਾਫ਼ ਵਿਖਾਈ ਦੇ ਰਿਹਾ ਸੀ। ਉਸਨੇ ਦੋਹਾਂ ਨੂੰ ਆਰਾਮ ਕਰਨ ਨੂੰ ਬੈਠਣ ਦਾ ਇਸ਼ਾਰਾ ਕਰਦੇ ਹੋਏ ਕਿਹਾ, ਡਰੋ ਨਾ, ਤੁਸੀਂ ਇੱਥੇ ਸੁਰੱਖਿਅਤ ਹੋ। ਉਸਨੇ ਆਉਣ ਦਾ ਮਕਸਦ ਪਤਾ ਕਰਨ ਲਈ ਉਹਨਾਂ ਨਾਲ ਗੱਲਬਾਤ ਕੀਤੀ। ਪਹਿਲੀ ਗੱਲ ਤੋਂ ਹੀ ਸਮਝ ਗਿਆ ਕਿ ਇਹ ਕੋਰਟ ਮੈਰਿਜ ਲਈ ਆਏ ਨੇ। ਉਹ ਵੇਖ ਰਿਹਾ ਸੀ ਕਿ ਕੁੜੀ ਵੱਧ ਪੜ੍ਹੀ ਲਿਖੀ ਅਤੇ ਚੰਗੇ ਖਾਨਦਾਨ ਦੀ ਸੀ। ਲੜਕਾ ਘੱਟ ਪੜ੍ਹਿਆ ਲਿਖਿਆ ਅਤੇ ਵੇਖਣ ਤੋਂ ਵੀ ਠੀਕ ਨਹੀਂ ਲੱਗਦਾ ਸੀ। ਉਸਨੇ ਸਾਰੀ ਗੱਲਬਾਤ ਕਰਕੇ ਕੁਝ ਕਾਗਜ਼ ਅਤੇ ਜ਼ਰੂਰੀ ਫਾਰਮ ਦੀਆਂ ਕਾਪੀਆਂ ਕਰਵਾਉਣ ਲਈ ਲੜਕੇ ਨੂੰ ਭੇਜ ਦਿੱਤਾ ਅਤੇ ਆਪ ਲੜਕੀ ਨਾਲ ਗੱਲ ਕਰਨ ਲੱਗ ਪਿਆ। ਉਸਨੇ ਗੱਲਬਾਤ ਸ਼ੁਰੂ ਕਰਦੇ ਹੋਏ ਕਿਹਾ, ਸਿਮਰਨ ਸਿਮਰਨ ਜੀ, ਤੁਸੀਂ ਲੜਕੇ ਨੂੰ ਕਦੋਂ ਤੋਂ ਜਾਣਦੇ ਹੋ? ਮੇਰਾ ਮਤਲਬ ਇਸ ਦਾ ਸੁਭਾਅ, ਕਰੈਕਟਰ ਆਦਿ ਤੁਹਾਨੂੰ ਪਤਾ ਹੈ? ਸਿਮਰਨ ਕਹਿਣ ਲੱਗੀ, ਹਾਂਜੀ, ਮੈਂ ਇਸ ਨੂੰ ਇੱਕ ਸਾਲ ਤੋਂ ਜਾਣਦੀ ਹਾਂ। ਮੈਨੂੰ ਬਹੁਤ ਪਿਆਰ ਕਰਦਾ। ਇਹਦੇ ਪਿਛੋਕੜ ਜਾਂ ਪਰਿਵਾਰ ਤੋਂ ਮੈਨੂੰ ਕੁਝ ਲੈਣਾ ਦੇਣਾ ਨਹੀਂ। ਵਕੀਲ ਕਹਿਣ ਲੱਗਾ, ਲੈਣਾ ਦੇਣਾ ਤਾਂ ਹੁੰਦਾ ਬੀਬਾ, ਮੇਰਾ ਤਜਰਬਾ ਦੱਸਦਾ। ਮੈਨੂੰ ਲੱਗਦਾ ਇਹ ਲੜਕਾ ਤੁਹਾਡੇ ਲਈ ਠੀਕ ਨਹੀਂ। ਸਿਮਰਨ ਗੁੱਸੇ ਨਾਲ ਕਹਿਣ ਲੱਗੀ, ਤੁਸੀਂ ਸਾਡੀ ਕੋਰਟ ਮੈਰਿਜ ਕਰਵਾਉਣੀ ਹੈ ਜਾਂ ਨਹੀਂ ਦੱਸੋ, ਪਰ ਤੁਹਾਨੂੰ ਇਹ ਕਹਿਣ ਦਾ ਹੱਕ ਨਹੀਂ। ਅੱਗੇ ਵਕੀਲ ਨੇ ਕਿਹਾ, ਬੀਬਾ, ਮੇਰੀ ਗੱਲ ਧਿਆਨ ਨਾਲ ਸੁਣ। ਇਹ ਲੜਕਾ ਨਸ਼ੇ ਦਾ ਆਦੀ ਹੈ, ਕੰਮਕਾਰ ਤੋਂ ਵਿਹਲਾ ਹੈ। ਕੀ ਤੂੰ ਇਸ ਦਾ ਖਰਚ ਪੂਰਾ ਕਰ ਸਕੇਂਗੀ? ਸਿਮਰਨ ਨੂੰ ਵਕੀਲ ਲਖਨਪਾਲ ਦੀ ਗੱਲ ਇੱਕਦਮ ਸੱਚੀ ਜਾਪਣ ਲੱਗੀ। ਉਸ ਨੂੰ ਆਪਣੇ ਆਪ ਨੂੰ ਪਿਛਲੀਆਂ ਘਟਨਾਵਾਂ ਯਾਦ ਕਰਕੇ ਸਭ ਕੁਝ ਸਹੀ ਜਾਪਣ ਲੱਗਾ। ਉਹ ਕੁਝ ਸੋਚ ਕੇ ਕਹਿਣ ਲੱਗੀ, ਫਿਰ ਮੈਂ ਕੀ ਕਰ ਸਕਦੀ ਹਾਂ? ਉਸਨੇ ਕਿਹਾ। ਵਕੀਲ ਅੱਗੋਂ ਬੋਲਣ ਲੱਗਾ ਕਿ ਤੁਸੀਂ ਵਿਆਹ ਤੋਂ ਟਾਲ ਕਰ ਦਿਓ, ਬਾਕੀ ਮੈਂ ਸੰਭਾਲ ਲਵਾਂਗਾ। ਗੱਲਾਂ ਕਰਦੇ ਕਰਦੇ ਲੜਕਾ ਸੰਦੀਪ ਵੀ ਕਾਗਜ਼ ਲੈ ਕੇ ਆ ਗਿਆ। ਉਹ ਕਾਗਜ਼ ਵਕੀਲ ਨੂੰ ਫੜਾ ਕੇ ਬੈਠ ਗਿਆ। ਐਨੇ ਨੂੰ ਸਿਮਰਨ ਨੇ ਕਿਹਾ, ਸੰਦੀਪ, ਜੇ ਆਪਾਂ ਇੰਜ ਕਰੀਏ, ਮੇਰੀ ਬੀ ਏ ਪੂਰੀ ਹੋਣ ਤੱਕ ਵਿਆਹ ਨੂੰ ਰੋਕ ਲਈਏ, ਆਹ ਚਾਰ ਮਹੀਨਿਆਂ ਦੀ ਗੱਲ ਆ। ਉਸਨੇ ਇਹ ਗੱਲ ਕਹੀ ਤਾਂ ਮੁੰਡੇ ਨੂੰ ਸਹੀ ਜਾਪੀ। ਸੰਦੀਪ ਉਸ ਵੱਲ ਵੇਖਦਾ ਕਹਿਣ ਲੱਗਾ, ਜਿਵੇਂ ਤੇਰੀ ਖੁਸ਼ੀ। ਉਹ ਦੋਵੇਂ ਬਾਹਰ ਚਲੇ ਗਏ। ਇਸ ਘਟਨਾ ਤੋਂ ਕੁਝ ਦਿਨਾਂ ਬਾਅਦ ਉਹੀ ਲੜਕਾ ਨਸ਼ੇ ਦੀ ਸਪਲਾਈ ਕਰਨ ਦੇ ਕੇਸ ਵਿੱਚ ਜੇਲ੍ਹ ਚਲਾ ਗਿਆ।
ਵਕੀਲ ਨੂੰ ਇਹ ਸਾਰੀ ਘਟਨਾ ਯਾਦ ਆ ਗਈ। ਉਹ ਸਿਮਰਨ ਵੱਲ ਵੇਖ ਕੇ ਕਹਿਣ ਲੱਗਾ, ਸੰਦੀਪ ਨੂੰ ਸਜ਼ਾ ਹੋ ਗਈ, ਤੁਸੀਂ? ਸਿਮਰਨ ਹੱਸ ਕੇ ਕਹਿਣ ਲੱਗੀ, ਹਾਂਜੀ, ਇਸੇ ਕਰਕੇ ਮੈਂ ਤੁਹਾਡਾ ਧੰਨਵਾਦ ਕਰਨ ਲਈ ਆਈ ਹਾਂ। ਤੁਹਾਡੀ ਨੇਕ ਸਲਾਹ ਮੰਨ ਕੇ ਮੈਂ ਉਸ ਨਾਲ ਵਿਆਹ ਨਹੀਂ ਕਰਵਾਇਆ ਤੇ ਅੱਜ ਮੇਰਾ ਵਿਆਹ ਇੱਕ ਵਧੀਆ ਲੜਕੇ ਨਾਲ ਹੋ ਗਿਆ ਤੇ ਮੈਂ ਉਸ ਲੜਕੇ ਨਾਲ ਵਿਦੇਸ਼ ਜਾ ਰਹੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।